ਮੈਂ ਗੱਡੀ ਲੈ ਲਈ ਜੀ, ਪਹਿਲੀ ਗੱਡੀ ਲੈ ਲਈ ਕੰਟੈਸਾ। ਤਾਂ ਤੁਸੀਂ ਅੱਜ ਮੈਨੂੰ ਮੈਡਮ ਯਾਦ ਕਰਾਉਂਦੇ ਸੀ, ਕਹਿੰਦੇ ਵੀ ਸਾਨੂੰ ਉਹ ਵੀ ਯਾਦ ਹੈ ਵੀ ਮੈਂ ਆਪਣੇ ਟੀਚਰਾਂ ਨੂੰ ਛੱਡਿਆ ਹੁੰਦਾ ਸੀ ਬੱਸ ਸਟੈਂਡ ਤੇ, ਵੀ ਅੱਜ ਤੁਹਾਨੂੰ ਬੱਸ ਤੇ ਛੱਡ ਕੇ ਆਈ, ਮੇਰੇ ਲਈ ਗੱਡੀ 'ਚ ਆ ਜਾਓ ਜੀ ਤੁਸੀਂ। ਸੋ ਕਾਮਯਾਬੀਆਂ 'ਚ ਇਹ ਹੈ, ਤੁਸੀਂ ਆਪਣੇ ਕਦੇ ਜ਼ਿੰਦਗੀ 'ਚ ਆਪਦੇ ਟੀਚਰਾਂ ਤੋਂ, ਆਪਦੇ ਕੋਚਾਂ ਤੋਂ, ਆਪਦੇ ਪੇਰੈਂਟਸ ਤੋਂ ਵੱਡੇ ਨਹੀਂ ਹੋ ਸਕਦੇ। ਉਹ ਹਮੇਸ਼ਾ ਹੀ ਵੱਡੇ ਰਹਿਣਗੇ, ਤੁਸੀਂ ਜਿੱਡੇ ਮਰਜ਼ੀ ਅਹੁਦੇ ਤੇ ਪਹੁੰਚ ਜਾਓ, ਪਰ ਜਿਨ੍ਹਾਂ ਨੇ ਤੁਹਾਨੂੰ ਟੀਚ ਕੀਤਾ ਹੈ, ਜਿਨ੍ਹਾਂ ਨੇ ਤੁਹਾਨੂੰ ਕੋਚਿੰਗ ਦਿੱਤੀ ਹੈ, ਉਹਨਾਂ ਤੋਂ ਵੱਡੇ ਨਹੀਂ ਹੋ ਸਕਦੇ ਤੁਸੀਂ ਕਦੇ ਵੀ। ਸੋ ਹਮੇਸ਼ਾ ਉਹਨਾਂ ਦੀ ਰਿਸਪੈਕਟ ਕਰੋ। ਮੈਂ ਤਾਂ ਜਦੋਂ ਵੀ ਮਿਲਦਾ, ਮੈਨੂੰ ਮੇਰੇ ਟੀਚਰ ਮਿਲਦੇ ਨੇ, ਮੈਂ ਤਾਂ ਬੜਾ ਖੁਸ਼ ਹੋ ਜਾਂਦਾ ਕਿ ਸਰ। ਉਦੋਂ ਉਸ ਵੇਲੇ ਨਹੀਂ ਚੰਗੇ ਲੱਗਦੇ ਹੁੰਦੇ ਟੀਚਰ। ਉਸ ਵੇਲੇ ਤਾਂ ਸਕੂਲ 'ਚ ਪੜ੍ਹਦੇ ਹੁੰਦੇ ਸੀ, ਬਥੇਰਾ ਦੁਆਵਾਂ ਕੀਤੀਆਂ ਰੱਬ ਨੂੰ, ਅੰਗਰੇਜ਼ੀ ਵਾਲੀ ਮੈਡਮ ਨੂੰ ਤਾਪ ਚੜ੍ਹ ਜੇ। ਨਾ ਰੱਬ ਨੇ ਮੰਨੀ, ਨਾ ਮੈਡਮ ਨੇ, ਰੋਜ਼ ਆ ਜਾਂਦੀ ਸੀ ਉਹ। ਹੁਣ ਪਤਾ ਲੱਗਦਾ ਵੀ ਵੀ ਉਹ ਠੀਕ ਹੀ ਸੀ, ਵੀ ਜਿਨ੍ਹਾਂ ਨੇ ਪੜ੍ਹਾਇਆ ਜਾਂ ਜਿਨ੍ਹਾਂ ਨੇ ਥੋੜ੍ਹਾ ਬਹੁਤ ਡਾਂਟਿਆ, ਉਸ ਵੇਲੇ ਸਾਡੇ ਭਵਿੱਖ ਲਈ ਜਾਂ ਸਾਡੇ ਚੰਗੇ ਲਈ ਉਹ ਡਾਂਟਦੇ ਸੀਗੇ। ਸੋ ਆਪਣੇ ਟੀਚਰਾਂ ਨੂੰ ਰਿਸਪੈਕਟ ਦਿਓ, ਆਪਣੇ ਕੋਚਿਸ ਨੂੰ, ਆਪਣੇ ਮਾਂ ਪਿਓ ਨੂੰ, ਜਿਨ੍ਹਾਂ ਨੇ ਆਪਾਂ ਨੂੰ ਇਹ ਮੌਕਾ ਦਿੱਤਾ, ਕਿਉਂਕਿ ਪਹਿਲੇ ਮਾਪੇ ਜਨਮ ਦੇਣ ਵਾਲੇ, ਦੂਜੇ ਮਾਪੇ ਆਪਾਂ ਨੂੰ ਅਕਲ ਦੇਣ ਵਾਲੇ, ਜਿਨ੍ਹਾਂ ਨੇ ਸਾਨੂੰ ਕੁਝ ਬਣਾਉਣਾ ਹੈ ਜ਼ਿੰਦਗੀ 'ਚ ਅਚੀਵਮੈਂਟ ਵਾਸਤੇ। ਸੋ ਦੋਨੇ ਮਾਪੇ ਨੇ। ਸੋ ਟੀਚਰਾਂ ਨੂੰ ਵੀ ਕੌਮ ਦੇ ਨਿਰਮਾਤਾ ਕਿਹਾ ਜਾਂਦਾ, ਨੇਸ਼ਨ ਬਿਲਡਰ ਕਿਹਾ ਜਾਂਦਾ। ਔਰ ਜ਼ਿੰਮੇਵਾਰੀਆਂ ਜਦੋਂ ਪੈ ਜਾਂਦੀਆਂ ਨੇ, ਫਿਰ ਤੁਹਾਨੂੰ ਥੋੜ੍ਹਾ ਜਿਹਾ ਆਪ ਹੀ ਉਹ ਕਹਿੰਦਾ ਪ੍ਰਮਾਤਮਾ, ਪ੍ਰਮਾਤਮਾ ਜੇ ਕਿਸੇ ਨੂੰ ਚੁੰਝ ਦਿੰਦਾ ਤਾਂ ਫਿਰ ਚੋਗਾ ਵੀ ਦਿੰਦਾ। ਤੁਸੀਂ ਦੇਖਿਓ ਜਾਨਵਰਾਂ ਨੂੰ, ਪੰਛੀਆਂ ਨੂੰ ਦੇਖਿਓ, ਚਿੜੀ ਦੀ ਚੁੰਝ ਛੋਟੀ ਹੈ ਕਿਉਂਕਿ ਉਹਨੂੰ ਚੋਗਾ ਇੱਥੋਂ ਹੀ ਮਿਲ ਜਾਂਦਾ ਹੈ, ਈਜ਼ੀਲੀ ਮਿਲ ਜਾਂਦਾ, ਉਹਦਾ ਚੋਗਾ ਜਿਹੜਾ ਖੰਡਾਇਆ ਹੋਇਆ। ਸੋ ਬਗਲੇ ਦੀ ਚੁੰ ਚੁੰਝ ਬਹੁਤ ਲੰਬੀ ਹੈ ਕਿਉਂਕਿ ਉਹਨੇ ਥੱਲੋਂ ਮੱਛੀ ਲੈ ਕੇ ਆਉਣੀ ਹੁੰਦੀ ਹੈ। ਸੋ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ। ਤੇ ਜਿਹੜਾ ਕੋਈ ਜ਼ਿੰਮੇਵਾਰੀ ਦਿੰਦਾ ਪ੍ਰਮਾਤਮਾ ਜਿਸ ਨੂੰ, ਉਹਨੂੰ ਫਿਰ ਨਿਭਾਉਣ ਦਾ ਬਲ ਤੇ ਸਮੱਤ ਵੀ ਪ੍ਰਮਾਤਮਾ ਹੀ ਦਿੰਦਾ।
ਅੱਜ ਜਿਹੜਾ ਕਿੱਸਾ ਉਹਨਾਂ ਨੇ ਸਟੇਜ ਤੇ ਸੁਣਾਇਆ ਕਿ ਗੱਡੀ ਲਿੱਤੀ ਸੀ ਤੇ ਬੱਸ ਸਟੈਂਡ ਤੱਕ, ਉਹ ਅਸੀਂ ਚਾਹੁੰਦੇ ਹਾਂ ਦਰਸ਼ਕਾਂ ਨੂੰ।
ਉਹ ਐਵੇਂ ਹੈ ਜੀ, ਜਦੋਂ ਸਾਡਾ ਗਵਰਨਮੈਂਟ ਕਾਲਜ ਸੁਨਾਮ ਹੈ ਜਿਹੜਾ ਆਊਟਰ ਤੇ ਹੁੰਦਾ ਸੀ, ਹੁਣ ਤਾਂ ਡਿਵੈਲਪਮੈਂਟ ਬਹੁਤ ਹੋ ਗਈ।
ਜੀ।
ਜਦੋਂ ਅਸੀਂ ਬੱਸ ਤੇ ਜਾਂਦੇ ਬਰਨਾਲੇ ਤੋਂ, ਬੱਸ ਉਹਨਾਂ ਨੇ ਦੱਸਿਆ ਵੀ ਮੈਡਮ ਬਰਨਾਲੇ ਤੋਂ ਬਿਲੋਂਗ ਕਰਦੇ ਆ।
ਹੂੰ।
ਜਦੋਂ ਅਸੀਂ ਬਰਨਾਲੇ ਤੋਂ ਸੁਨਾਮ ਜਾਂਦੇ ਸੀ, ਜਾਂਦੇ ਹੋਏ ਤਾਂ ਬੱਸ ਸਟੈਂਡ ਤੋਂ ਰਿਕਸ਼ਾ ਮਿਲ ਜਾਂਦੀ ਸੀ ਉੱਥੇ ਪਹੁੰਚਣ ਦੀ।
ਹਾਂਜੀ।
ਜਦੋਂ ਅਸੀਂ ਦੁਪਹਿਰ ਨੂੰ ਆਉਂਦੀਆਂ ਸੀ ਤਾਂ ਰਿਕਸ਼ਾ ਨਹੀਂ ਮਿਲਦੀ ਸੀ।
ਹੂੰ।
ਭਗਵੰਤ ਮਾਨ ਜੀ ਜਦੋਂ ਗੱਡੀ ਲੈ ਕੇ ਆਉਂਦੇ, ਇਹਨਾਂ ਕੋਲ ਕੰਟੈਸਾ ਵੱਡੀ ਗੱਡੀ, ਸਾਡੇ ਤਾਂ ਵੱਡੀ ਗੱਡੀ ਕਿਹਦੇ ਕੋਲ ਹੁੰਦੀ, ਸਾਡੇ ਤਾਂ ਘਰ ਮਾਰੂਤੀ ਅੱਠ ਸੌ ਹੁੰਦੀ ਸੀ।
ਹੂੰ। ਜੀ।
ਇਹ ਸਾਨੂੰ ਵੱਡੀ ਗੱਡੀ 'ਚ ਸਾਰੀਆਂ ਮੈਡਮਾਂ ਨੂੰ, ਜਿੰਨੀਆਂ ਵੀ ਅਸੀਂ ਬਹਿ ਸਕਦੀਆਂ ਸੀ, ਖੁਸ਼ੀ-ਖੁਸ਼ੀ ਛੱਡ ਕੇ ਸਾਨੂੰ ਫਿਰ ਬੱਸ ਸਟੈਂਡ ਆਉਂਦੇ।
ਇੱਕ ਅਧਿਆਪਕ ਦੀ ਹਲੀਮੀ ਸਮਝਦੇ ਹੋਏ।
ਹਾਲੀ ਮੈਂ ਜਿੰਨੀ ਅਧਿਆਪਕ ਦੀ ਕਦਰ ਉਹ ਕਰ ਸਕਦੇ ਆ, ਮੈਨੂੰ ਲੱਗਦਾ ਅੱਜ ਦੇ ਬੱਚਿਆਂ ਨੂੰ ਇਹੀਓ ਮੈਸੇਜ ਹੈ। ਉਹਨਾਂ ਨੇ ਆਪਣੇ ਮੈਸੇਜ ਕਨਵੋਕੇਸ਼ਨ ਐਡਰੈਸ 'ਚ ਵੀ ਕਿਹਾ ਵੀ ਆਪਣੇ ਟੀਚਰ ਦੀ, ਆਪਣੇ ਮਾਂ-ਬਾਪ ਦੀ ਸਭ ਤੋਂ ਵੱਧ ਇੱਜ਼ਤ ਕਰੋ।